ਮੈਂ ਰਮਿੰਦਰ ਸਿੰਘ, ਖੇਤੀਬਾੜੀ ਅਫਸਰ ਮਾਛੀਵਾੜਾ ਸਾਹਿਬ, ਆਪ ਸਭ ਦਾ ਅੱਜ ਦੀ ਇਸ ਵੀਡੀਓ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਜ਼ਿਲ੍ਹਾ ਲੁਧਿਆਣਾ ਵੱਲੋਂ ਸਵਾਗਤ ਕਰਦਾ। ਕਿਸਾਨ ਭਰਾਵੋ, ਅੱਜ ਅਸੀਂ ਗੱਲ ਕਰਦੇ ਹਾਂ ਗਰਮ ਰੁੱਤ ਦੀ ਮੂੰਗੀ ਦਾ ਇੱਕ ਬਹੁਤ ਹੀ ਭਿਆਨਕ ਰੋਗ, ਵਿਸ਼ਾਣੂ ਰੋਗ, ਜਿਸ ਨੂੰ ਅਸੀਂ ਯੈਲੋ ਮੋਜ਼ੇਕ ਵਾਇਰਸ ਜਾਂ ਚਿਤਕਬਰਾ ਰੋਗ ਆਖਦੇ ਹਾਂ। ਇਹ ਜਿਹੜਾ ਰੋਗ ਆ, ਇਹ ਜਿਹੜੀ ਅਸੀਂ ਕਣਕ ਤੋਂ ਬਾਅਦ ਮੂੰਗੀ ਦੀ ਬਿਜਾਈ ਕਰਦੇ ਹਾਂ, ਉਸ ਖੇਤਾਂ ਦੇ ਵਿੱਚ ਜ਼ਿਆਦਾ ਹਮਲਾ ਕਰਦਾ ਵਾ। ਅੱਜ ਅਸੀਂ ਜਿੱਥੇ ਇੱਥੇ ਖੜ੍ਹੇ ਹਾਂ, ਇਹ ਜਿਹੜੀ ਮੂੰਗੀ ਆ, ਇਹ ਵੀ ਕਣਕ ਤੋਂ ਬਾਅਦ ਬੀਜੀ ਗਈ ਆ। ਇਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਬੂਟਿਆਂ ਦੇ ਉੱਪਰ ਇਹ ਜਿਹੜਾ ਵਾਇਰਸ ਦਾ ਹਮਲਾ ਹੋਇਆ ਹੋਇਆ ਵਾ। ਇਹ ਜਿਹੜਾ ਵਾਇਰਸ ਆ, ਇਹ ਇੱਕ ਵਿਸ਼ਾਣੂ ਰੋਗ ਆ। ਇਸ ਨੂੰ ਜਿਹੜੀ ਚਿੱਟੀ ਮੱਖੀ ਆ, ਜਾਂ ਅਸੀਂ ਉਸ ਨੂੰ ਚਿੱਟਾ ਮੱਛਰ ਵੀ ਆਖ ਦਿੰਦੇ ਆ, ਇਹ ਜਿਹੜੀ ਚਿੱਟੀ ਮੱਖੀ ਆ, ਇਸ ਨੂੰ ਇੱਕ ਬੂਟੇ ਤੋਂ ਦੂਜੇ ਬੂਟੇ ਤੱਕ ਫੈਲਾਉਂਦੀ ਆ। ਇਹ ਚਿੱਟੀ ਮੱਖੀ ਜਦੋਂ ਬਿਮਾਰੀ ਵਾਲੇ ਬੂਟੇ ਦੇ ਵਿੱਚੋਂ ਰਸ ਚੂਸ ਕੇ ਤੰਦਰੁਸਤ ਬੂਟੇ 'ਤੇ ਜਾ ਕੇ ਬੈਠਦੀ ਆ, ਉੱਥੋਂ ਰਸ ਚੂਸਦੀ ਆ, ਤਾਂ ਇਹ ਜਿਹੜਾ ਵਾਇਰਸ ਆ ਉਹ ਤੰਦਰੁਸਤ ਬੂਟੇ ਦੇ ਵਿੱਚ ਐਂਟਰ ਹੋ ਜਾਂਦਾ ਅਤੇ ਉਸ ਬੂਟੇ 'ਤੇ ਜਿਹੜਾ ਹਮਲਾ ਕਰਦਾ ਵਾ। ਇਸ ਦੀ ਰੋਕਥਾਮ ਲਈ ਸਭ ਤੋਂ ਜ਼ਰੂਰੀ ਚੀਜ਼ ਆ ਪਹਿਲਾਂ ਕਿਸਮ ਦੀ ਚੋਣ। ਸਾਡੇ ਕੋਲ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਸਿਫਾਰਸ਼ ਕੀਤੀ ਇੱਕ ਕਿਸਮ SML 1827 ਹੈਗੀ ਆ, ਜਿਸ ਦੇ ਵਿੱਚ ਇਸ ਬਿਮਾਰੀ ਦੇ ਜਿਹੜਾ ਵਿਰੁੱਧ ਟਾਕਰਾ ਕਰਨ ਦੀ ਸਮਰੱਥਾ ਵਾ, ਉਸ ਨੂੰ ਇਹ ਜਿਹੜਾ ਵਾਇਰਸ ਆ ਨਹੀਂ ਪੈਂਦਾ। ਇਸ ਕਰਕੇ ਕਿਸਾਨ ਭਰਾਵਾਂ ਨੂੰ ਅਪੀਲ ਆ ਵੀ ਜਿਨ੍ਹਾਂ ਨੇ ਖਾਸ ਕਰਕੇ ਕਣਕ ਤੋਂ ਬਾਅਦ ਮੂੰਗੀ ਦੀ ਬਿਜਾਈ ਕਰਨੀ ਆ, ਉਹ ਇਹ ਜਿਹੜੀ ਕਿਸਮ SML 1827 ਦੀ ਬਿਜਾਈ ਕਰਨ। ਅਤੇ ਦੂਸਰੇ ਨੰਬਰ 'ਤੇ ਆ ਬਿਜਾਈ ਦਾ ਸਮਾਂ। ਜਿਹੜਾ ਸਿਫਾਰਸ਼ ਕੀਤਾ ਸਮਾਂ ਵਾ, ਉਹ ਹੈਗਾ ਵਾ 20 ਮਾਰਚ ਤੋਂ ਲੈ ਕੇ 10 ਅਪ੍ਰੈਲ। ਜੇ ਇਸ ਤੋਂ ਅਸੀਂ ਲੇਟ ਕਰਦੇ ਹਾਂ, ਵੱਧ ਤੋਂ ਵੱਧ ਅਸੀਂ ਤੀਜੇ ਹਫ਼ਤੇ ਤੱਕ ਜਾ ਸਕਦੇ ਹਾਂ, ਅਪ੍ਰੈਲ, ਅੱਧ ਅਪ੍ਰੈਲ ਤੱਕ। ਇਸ ਤੋਂ ਬਾਅਦ ਜੇ ਲੇਟ ਬਿਜਾਈ ਹੋਊਗੀ ਤਾਂ ਇਸ ਕਿਸਮ ਨੂੰ ਛੱਡ ਕੇ ਬਾਕੀ ਸਾਰੀਆਂ ਹੀ ਲਗਭਗ ਕਿਸਮਾਂ ਦੇ ਵਿੱਚ ਇਹ ਵਾਇਰਸ ਦੀ ਜਿਹੜੀ ਸਮੱਸਿਆ ਆਉਂਦੀ ਆਉਂਦੀ ਆ। ਇਸ ਕਰਕੇ ਜਿੱਥੇ ਤਾਂ ਮੂੰਗੀ ਦੀ ਬਿਜਾਈ ਜਿਹੜੀ ਹੈਗੀ ਆਲੂਆਂ ਤੋਂ ਬਾਅਦ ਹੁੰਦੀ ਆ, ਉੱਥੇ ਲਗਭਗ 90-95% ਜਿਹੜੀ ਖੇਤ ਆ ਉਹ ਚਿੱਟੀ ਮੱਖੀ ਉਸ ਸਮੇਂ ਮੌਜੂਦ ਨਹੀਂ ਹੁੰਦੀ ਹੈਗੀ। ਮੌਸਮ ਜਿਹੜਾ ਹੈਗਾ ਵਾ ਬਿਜਾਈ ਸਮੇਂ ਠੰਡਾ ਹੁੰਦਾ, ਉਸ ਤੋਂ ਬਾਅਦ ਮਈ ਦਾ ਮਹੀਨਾ ਗਰਮ ਹੁੰਦਾ, ਪਰ ਜਦੋਂ ਹੀ ਜੂਨ ਦਾ ਮਹੀਨਾ ਆਉਂਦਾ ਜਾਂ ਜਿਵੇਂ ਹੁਣ ਦਿਨ ਚੱਲ ਪਿਆ, ਬੱਦਲਵਾਈ ਸ਼ੁਰੂ ਹੋ ਗਈ ਹੈ, ਇਸ ਸਮੇਂ 'ਤੇ ਜਿਹੜੀ ਹੈਗੀ ਚਿੱਟੀ ਮੱਖੀ ਦਾ ਵਾਧਾ ਬਹੁਤ ਛੇਤੀ ਹੁੰਦਾ ਵਾ। ਇੱਕ ਇਸ ਦੇ ਨਾਲ ਨਾਲ ਕਾਰਨ ਇਹ ਹੋ ਜਾਂਦਾ ਵੀ ਜਿੱਦਾਂ ਬਾਰਿਸ਼ਾਂ ਸਟਾਰਟ ਹੋ ਗਈਆਂ ਤਾਂ ਜਿਹੜੀ ਕਣਕ ਤੋਂ ਬਾਅਦ ਬੀਜੀ ਹੋਈ ਮੂੰਗੀ ਆ, ਉਹ ਇਸ ਸਮੇਂ ਜਿਹੜੀ ਫਲਾਵਰਿੰਗ ਸਟੇਜ 'ਤੇ ਆ, ਪਰ ਜੇ ਬਾਰਿਸ਼ ਪੈ ਗਈ ਤਾਂ ਇਹ ਜਿਹੜੇ ਫੁੱਲ ਕੱਢਣ ਦੀ ਬਜਾਏ ਜਿਹੜਾ ਇਹਨੇ ਵਧਣਾ ਸ਼ੁਰੂ ਕਰ ਦੇਣਾ ਵਾ। ਜਦੋਂ ਵਧਣਾ ਸਟਾਰਟ ਹੋ ਗਿਆ ਤਾਂ ਇਹ ਜਿਹੜੇ ਬੂਟੇ ਆ ਆਪਸ 'ਚ ਇਕੱਠੇ ਹੋ ਜਾਣੇ ਆ। ਜਿਹੜੀ ਕਈ ਵਾਰ ਤਾਂ ਇਹੀ ਦੇਖੀਦਾ ਵੀ 3-3, 3.5-3 ਫੁੱਟ ਤੱਕ ਵੀ ਜਿਹੜੀ ਹੈਗੀ ਆ ਮੂੰਗੀ ਉਹ ਹੋ ਜਾਂਦੀ ਆ। ਅਤੇ ਇੰਨੀ ਸੰਘਣੀ ਮੂੰਗੀ ਦੇ ਵਿੱਚ ਜਿਹੜਾ ਫਿਰ ਚਿੱਟੀ ਮੱਖੀ ਦਾ ਵਾਧਾ ਬਹੁਤ ਜ਼ਿਆਦਾ ਹੁੰਦਾ ਅਤੇ ਜਿਹੜਾ ਵਾਇਰਸ ਦਾ ਜਿਹੜਾ ਇਹ ਫੈਲਾਅ ਬਹੁਤ ਜ਼ਿਆਦਾ ਹੁੰਦਾ ਵਾ। ਕਈ ਵਾਰ ਤਾਂ 50%, 60% ਤੱਕ ਵੀ ਜਿਹੜਾ ਹੈਗਾ ਝਾੜ ਦੇ ਵਿੱਚ ਘਾਟਾ ਪੈ ਜਾਂਦਾ ਵਾ। ਅਤੇ ਇਸ ਕਰਕੇ ਜਿੱਦਾਂ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਇੱਕ ਤਾਂ ਕਿਸਮ ਦੀ ਚੋਣ SML 1827 ਅਤੇ ਦੂਸਰਾ ਜਿਹੜਾ ਬਿਜਾਈ ਦਾ ਸਮਾਂ, ਜੋ ਕਿ ਵੱਧ ਤੋਂ ਵੱਧ ਅੱਧ ਅਪ੍ਰੈਲ ਤੱਕ। ਪਰ ਹੁੰਦਾ ਕੀ ਆ, ਜੋ ਰੁਝਾਨ ਚੱਲ ਰਿਹਾ ਵਾ, ਜਿਹੜਾ ਕਣਕ ਦਾ ਪੱਕਣ ਦਾ ਸਮਾਂ ਵਾ ਪਿਛਲੇ ਕਈ ਸਾਲਾਂ ਤੋਂ ਉਹ ਲਗਭਗ ਅੱਧ ਅਪ੍ਰੈਲ ਤੋਂ ਬਾਅਦ ਹੀ ਸਟਾਰਟ ਹੁੰਦਾ ਵਾ। ਇਸ ਵਾਰ ਸਾਲ ਵੀ ਜਿਹੜਾ ਕਣਕ ਦੀ ਜਿਹੜੀ ਵਾਢੀ ਲੇਟ ਸੀਗੀ, ਇਸ ਕਰਕੇ ਕਿਸਾਨ ਕੋਲ ਜਿਹੜਾ ਮੂੰਗੀ ਦਾ ਸਹੀ ਸਮਾਂ ਵਾ ਉਹਦੇ ਵਿੱਚ ਬਿਜਾਈ ਕਰਨ ਦਾ ਜਿਹੜਾ ਉਹ ਸਮਾਂ ਨਹੀਂ ਹੁੰਦਾ ਹੈਗਾ, ਇਸ ਕਰਕੇ ਉਹ ਲੇਟ ਹੋ ਜਾਂਦੀ ਹੈ ਬਿਜਾਈ। ਅਤੇ ਇੱਕ ਇਹਦਾ ਹੋਰ ਆ ਵੀ ਇਹ ਨਰਮਾ ਪੱਟੀ ਹੈ ਜਿੱਥੇ, ਸਾਡਾ ਜ਼ਿਲ੍ਹਾ ਤਾਂ ਚਲੋ ਉਹਦੇ ਵਿੱਚ ਨਹੀਂ ਹੈਗਾ, ਪਰ ਫਿਰ ਵੀ ਜਿੱਥੇ ਨਰਮਾ ਪੱਟੀ ਆ ਉੱਥੇ ਜੇਕਰ ਅਸੀਂ ਕਣਕ ਤੋਂ ਬਾਅਦ ਮੂੰਗੀ ਦੀ ਬਿਜਾਈ ਕਰਦੇ ਹਾਂ ਅਤੇ ਜੇ ਸਾਡੇ ਖੇਤ ਦੇ ਵਿੱਚ ਇਹ ਵਾਇਰਸ ਹੈਗਾ ਵਾ ਅਤੇ ਨਾਲ ਦੀ ਨਾਲ ਜਿਹੜੀ ਇਹ ਚਿੱਟੀ ਮੱਖੀ ਦੇ ਲਈ ਜਿਹੜਾ ਇਹ ਪਲਣ ਦੇ ਲਈ ਇੱਕ ਜਿਹੜਾ ਉਹਦਾ ਸੋਰਸ ਬਣਦਾ ਵਾ, ਚਿੱਟੀ ਮੱਖੀ ਬਹੁਤ ਜ਼ਿਆਦਾ ਇਹਦੇ 'ਤੇ ਪਲਦੀ ਆ, ਉਹ ਬਾਅਦ ਦੇ ਵਿੱਚ ਫਿਰ ਨਰਮੇ 'ਤੇ ਵੀ ਹਮਲਾ ਕਰਦੀ ਹੈ। ਅਤੇ ਇਸ ਦੀ ਰੋਕਥਾਮ ਦੇ ਲਈ ਵਾਇਰਸ ਨੂੰ ਅਸੀਂ ਕਿਸੇ ਵੀ ਦਵਾਈ ਨਾਲ, ਕਿਸੇ ਵੀ ਕੈਮੀਕਲ ਨਾਲ ਕੰਟਰੋਲ ਨਹੀਂ ਕਰ ਸਕਦੇ। ਜੇ ਵਾਇਰਸ ਇੱਕ ਵਾਰ ਬੂਟੇ ਦੇ ਵਿੱਚ ਐਂਟਰ ਹੋ ਗਿਆ ਤਾਂ ਉਹਨੂੰ ਅਸੀਂ ਬੂਟੇ ਨੂੰ ਠੀਕ ਨਹੀਂ ਕਰ ਸਕਦੇ। ਸਿਰਫ ਅਤੇ ਸਿਰਫ ਅਸੀਂ ਜਿਹੜੇ ਇਸ ਦਾ ਵਾਧਾ ਰੋਕ ਸਕਦੇ ਹਾਂ, ਉਹਦੇ ਲਈ ਅਸੀਂ ਚਿੱਟੀ ਮੱਖੀ ਨੂੰ ਕੰਟਰੋਲ ਕਰਨਾ ਵਾ। ਜਿਹੜੀਆਂ ਜਦੋਂ ਸਾਡੀ ਫਸਲ ਛੋਟੀ ਆ, ਚਿੱਟੀ ਮੱਖੀ ਦਾ ਹਮਲਾ ਘੱਟ ਆ, ਉਸ ਸਮੇਂ ਜਿਹੜਾ ਅਸੀਂ ਨਿੰਮ ਦਾ ਘੋਲ ਆ ਜਿਹੜਾ ਜਾਂ ਨੀਮ ਆਇਲ ਜਿਹੜਾ ਬਾਜ਼ਾਰ ਦੇ ਵਿੱਚ ਅਵੇਲੇਬਲ ਆ, ਉਹਦਾ ਜਿਹੜਾ 1750 ml ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਛਿੜਕਾਅ ਕਰਨਾ ਵਾ। ਅਤੇ ਜੇਕਰ ਚਿੱਟੀ ਮੱਖੀ ਦਾ ਹਮਲਾ ਜ਼ਿਆਦਾ ਵਾ ਤਾਂ ਜਿਹੜੀਆਂ ਨਰਮੇ ਦੇ ਉੱਪਰ ਚਿੱਟੀ ਮੱਖੀ ਦੀ ਰੋਕਥਾਮ ਲਈ ਸਿਫਾਰਸ਼ ਕੀਤੀਆਂ ਜਿਹੜੀਆਂ ਦਵਾਈਆਂ, ਉਹਨਾਂ ਦਾ ਛਿੜਕਾਅ ਕਰ ਸਕਦੇ ਹਾਂ। ਅਤੇ ਸੋ ਸਾਰੇ ਹੀ ਕਿਸਾਨ ਭਰਾਵਾਂ ਨੂੰ ਦੁਬਾਰਾ ਫਿਰ ਇਹ ਅਪੀਲ ਆ ਵੀ ਜਿੱਥੇ ਵੀ ਅਸੀਂ ਗਰਮ ਰੁੱਤ ਦੀ ਮੂੰਗੀ ਦੀ ਬਿਜਾਈ ਕਰਨੀ ਆ, ਉਹਦੇ ਲਈ ਅਸੀਂ ਜਿਹੜੀ SML 1827 ਕਿਸਮ ਦੀ ਚੋਣ ਕਰੀਏ ਅਤੇ ਜਿਹੜੀ ਬਿਜਾਈ ਆ ਉਹ ਸਮੇਂ ਸਿਰ ਕਰਨ ਦੀ ਜਿਹੜੀ ਹੈਗੀ ਆ ਉਹ ਕੋਸ਼ਿਸ਼ ਕਰੀਏ। ਧੰਨਵਾਦ।